ਹਾਂਜੀ, ਆਪਾਂ ਕਰੇਲੇ ਬਣਾਉਣ ਲਈ ਆਪਾਂ ਅੱਧਾ ਕਿੱਲੋ ਕਰੇਲੇ ਲਏ ਆ ਤੇ ਉਹਨੂੰ ਆਪਾਂ ਝਰੜ ਕੇ ਚੰਗੀ ਤਰ੍ਹਾਂ ਕਰੇਲਿਆਂ ਨੂੰ ਸਾਫ਼ ਕਰ ਲਾਂਗੇ। ਜਿਹੜਾ ਉੱਪਰ ਸਖਤ ਸਖਤ ਹੁੰਦਾ, ਉਹ ਆਪਾਂ ਉਹਨੂੰ ਕਰੇਲਿਆਂ ਦੇ ਉੱਪਰੋਂ ਲਾਹ ਦੇਵਾਂਗੇ, ਕਿਉਂਕਿ ਇਸ ਦੇ ਨਾਲ ਫਿਰ ਕਰੇਲੇ ਜ਼ਿਆਦਾ ਕੌੜੇ ਨਹੀਂ ਬਣਦੇਗੇ। ਤੇ ਚਲੋ ਆਪਾਂ ਸਾਰੇ ਕਰੇਲਿਆਂ ਨੂੰ ਇਸੇ ਤਰ੍ਹਾਂ ਸਾਫ਼ ਕਰਕੇ ਤੇ ਰੱਖ ਲੈਂਦੇ ਹਾਂ। ਹਾਂਜੀ, ਕਰੇਲੇ ਸਾਫ਼ ਕਰਨ ਤੋਂ ਬਾਅਦ ਹੁਣ ਆਪਾਂ ਇਸ 'ਤੇ ਨਮਕ ਲਗਾਵਾਂਗੇ। ਸਾਰੇ ਕਰੇਲਿਆਂ 'ਤੇ ਚੰਗੀ ਤਰ੍ਹਾਂ ਆਪਾਂ ਨਮਕ ਲਗਾ ਦੇਣਾ ਹੈ, ਉੱਪਰ ਵੀ ਤੇ ਅੰਦਰ ਵੀ, ਸਾਰੇ ਚੰਗੀ ਤਰ੍ਹਾਂ ਤੁਸੀਂ ਨਮਕ ਲਗਾ ਦੇਣਾ। ਇਸ ਦੇ ਨਾਲ ਵੀ ਕਰੇਲੇ ਬਿਲਕੁਲ ਕੌੜੇ ਨਹੀਂ ਬਣਦੇਗੇ ਤੇ ਬਹੁਤ ਵਧੀਆ ਬਣਦੇ ਨੇ। ਚਲੋ ਆਪਾਂ ਕਰੇਲਿਆਂ ਨੂੰ ਨਮਕ ਲਗਾ ਕੇ ਤੇ ਆਪਾਂ ਇਹਨੂੰ ਘੱਟ ਤੋਂ ਘੱਟ ਆਪਾਂ 1 ਘੰਟਾ ਆਪਾਂ ਕਰੇਲਿਆਂ ਨੂੰ ਰੱਖਣਾ ਹੈ। ਠੀਕ ਹੈ ਜੀ। ਚਲੋ ਆਪਾਂ ਨਮਕ ਲਗਾ ਕੇ ਤੇ 1 ਘੰਟਾ ਕਰੇਲਿਆਂ ਨੂੰ ਰੱਖ ਦੇਵਾਂਗੇ। ਹਾਂਜੀ, ਕਰੇਲੇ ਆਪਾਂ 1 ਘੰਟਾ ਰੱਖਤੇ ਸੀਗੇ ਤੇ ਉਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ, ਕਿਉਂਕਿ ਕਰੇਲਿਆਂ ਵਿੱਚ ਫਿਰ ਜ਼ਿਆਦਾ ਨਮਕ ਹੋ ਜਾਂਦਾ ਹੈ ਤੇ ਆਪਾਂ ਉਸਨੂੰ ਇਸ ਤਰ੍ਹਾਂ ਕਰੇਲੇ ਨੂੰ ਧੋਣ ਨਾਲ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਦੇ ਹੈਗੇ। ਕਿ ਜਿਨ੍ਹਾਂ ਨੂੰ ਜ਼ਿਆਦਾਤਰ ਕਰੇਲੇ ਕਈਆਂ ਨੂੰ ਪਸੰਦ ਨਹੀਂ ਗੇ ਕਿ ਕਰੇਲੇ ਕੌੜੇ ਬਣਦੇ ਆ, ਤੇ ਜੇ ਤੁਸੀਂ ਇਸ ਤਰ੍ਹਾਂ ਕਰੇਲੇ ਬਣਾਓਗੇ ਤਾਂ ਬਿਲਕੁਲ ਵੀ ਕੌੜੇ ਕਰੇਲੇ ਨਹੀਂ ਬਣਨਗੇ, ਬਹੁਤ ਹੀ ਸਵਾਦ ਕਰੇਲੇ ਬਣਨਗੇ। ਤੇ ਤੁਸੀਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ ਤੇ ਵਾਸ਼ ਕਰਨ ਤੋਂ ਬਾਅਦ ਉਹਦਾ ਜਿਹੜਾ ਬਿਲਕੁਲ ਉਹਦਾ ਪਾਣੀ ਆ, ਤੁਸੀਂ ਚੰਗੀ ਤਰ੍ਹਾਂ ਨਿਚੋੜ ਕੇ ਤੇ ਇੱਕ ਉਹਨੂੰ ਸੈਪਰੇਟ ਪਲੇਟ ਵਿੱਚ ਰੱਖ ਲੈਣਾ ਹੈ। ਸਾਰਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਸੈਪਰੇਟ ਪਲੇਟ ਵਿੱਚ ਘੱਟ ਤੋਂ ਘੱਟ ਤੁਸੀਂ 5-10 ਮਿੰਟ ਤੁਸੀਂ ਰੱਖ ਲੈਣਾ ਹੈ। ਠੀਕ ਆ ਜੀ। ਚਲੋ ਆਪਾਂ ਸਾਰੇ ਕਰੇਲੇ ਵਾਸ਼ ਕਰ ਲੈਂਦੇ ਹਾਂ। ਹਾਂਜੀ, ਕਰੇਲੇ ਆਪਣੇ ਵਾਸ਼ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਲਏ ਨੇ ਆਪਾਂ ਚਾਰ ਪਿਆਜ਼, ਚਾਰ ਪਿਆਜ਼ ਤੇ ਇੱਕ ਆਪਾਂ ਲਸਣ ਦੀ ਗੰਢੀ ਲਈ ਆ। ਉਹਨੂੰ ਬਰੀਕ ਬਰੀਕ ਕੱਟ ਲੈਣਾ। ਤੁਸੀਂ ਚਿੱਲੀ ਕਟਰ ਵਿੱਚ ਕਰ ਲਓ ਤਾਂ ਜ਼ਿਆਦਾ ਵਧੀਆ ਏ। ਠੀਕ ਹੈ ਜੀ। ਹਾਂਜੀ, ਫਿਰ ਆਪਾਂ ਕੜਾਹੀ ਵਿੱਚ ਤੇਲ ਪਾਉਣਾ ਹੈ ਤੇ ਇਹ ਵਾਲੀ ਕੜਛੀ ਜਿਹੜੀ ਹੈਗੀ ਆ, ਮੈਂ 2.5 ਕੜਛੀਆਂ ਤੇਲ ਪਾਇਆ ਹੈ ਤੇ 2.5 ਕੜਛੀਆਂ ਵਿੱਚ ਬਹੁਤ ਵਧੀਆ ਕਰੇਲੇ ਫਰਾਈ ਹੋ ਜਾਂਦੇ ਆ। ਤੇ ਹੁਣ ਆਪਾਂ ਤੇਲ ਗਰਮ ਹੋਣ ਤੱਕ ਆਪਾਂ ਕਰੇਲਿਆਂ ਨੂੰ ਫਿਰ ਇੱਕ ਵਾਰੀ ਚੰਗੀ ਤਰ੍ਹਾਂ ਨਿਚੋੜ ਲਾਂਗੇ, ਤਾਂ ਕਿ ਜਿਹੜਾ ਕਰੇਲਿਆਂ ਵਿੱਚ ਪਾਣੀ ਆ, ਉਹ ਚੰਗੀ ਤਰ੍ਹਾਂ ਸਾਰਾ ਪਾਣੀ ਨਿਕਲ ਸਕੇ।
ਕਿਉਂਕਿ ਬਾਅਦ ਵਿੱਚ ਜੇ ਆਪਾਂ ਕਰੇਲਿਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਨਿਚੋੜਾਂਗੇ ਨਹੀਂ ਤੇ ਤੇਲ ਵਿੱਚ ਪਾਣੀ ਵਿੱਚ ਪੈ ਜਾਵੇਗਾ ਤੇ ਜ਼ਿਆਦਾ ਸਬਜ਼ੀ ਫਿਰ ਵਧੀਆ ਨਹੀਂ ਬਣੂਗੀ। ਤੇ ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਇੱਕ ਵਾਰੀ ਇਹਨੂੰ ਫਿਰ ਦੁਬਾਰਾ ਤੋਂ ਕਰੇਲਿਆਂ ਨੂੰ ਦੇਖੋ, ਪਾਣੀ ਹਜੇ ਨਿਕਲ ਰਿਹਾ ਕਰੇਲਿਆਂ 'ਚ। ਉਹਨੂੰ ਇੱਕ ਵਾਰੀ ਫਰਾਈ ਕਰਨ ਤੋਂ ਪਹਿਲਾਂ ਜ਼ਰੂਰ ਤੁਸੀਂ ਕਰੇਲਿਆਂ ਵਿੱਚੋਂ ਪਾਣੀ ਕੱਢੋ ਤੇ ਇੱਕ ਵਾਰੀ ਫੇਰ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਦੇਖੋ। ਆਪਾਂ ਨਿਚੋੜਿਆ ਵੀ ਸੀ ਤੇ ਫਿਰ ਦੁਬਾਰਾ ਕਿੰਨਾ ਪਾਣੀ ਨਿਕਲ ਆਇਆ ਹੈ। ਤੇ ਇਹਨੂੰ ਨਿਚੋੜ ਕੇ ਤੇ ਤੁਸੀਂ ਫਿਰ ਇਹਨੂੰ ਕੜਾਹੀ ਵਿੱਚ ਕਰੇਲਿਆਂ ਨੂੰ ਫਰਾਈ ਕਰਨਾ ਹੈ। ਚਲੋ ਆਪਾਂ ਕਰੇਲਿਆਂ ਨੂੰ ਫਰਾਈ ਕਰਦੇ ਹਾਂ ਤੇ ਤੇਲ ਵੀ ਆਪਣਾ ਬਸ ਗਰਮ ਹੋ ਗਿਆ ਏ। ਤੇ ਤੁਸੀਂ ਜਦੋਂ ਵੀ ਕਰੇਲਾ ਕੜਾਹੀ ਵਿੱਚ ਪਾਓ ਤਾਂ ਜ਼ਰੂਰ ਧਿਆਨ ਦਿਓ ਕਿ ਜ਼ਿਆਦਾ ਫੇਸ ਨੂੰ ਜ਼ਿਆਦਾ ਕਲੋਜ਼ ਨਾ ਕਰਿਓ, ਕਿਉਂਕਿ ਤੁਹਾਡੇ ਫੇਸ 'ਤੇ ਛਿੱਟਾਂ ਪੈ ਸਕਦੀਆਂ ਨੇ। ਤੇ ਥੋੜ੍ਹਾ ਜਿਹਾ ਬਸ ਦੂਰ ਤੋਂ ਕੋਸ਼ਿਸ਼ ਕਰੋ ਕਿ ਕਰੇਲੇ ਪਾਓ ਅਤੇ ਬਸ ਥੋੜ੍ਹਾ ਜਿਹਾ ਧਿਆਨ ਨਾਲ, ਕੇਅਰਫੁਲੀ ਨਾਲ। ਚਲੋ ਜੀ, ਆਪਾਂ ਹੁਣ ਸਾਰੇ ਕਰੇਲਿਆਂ ਨੂੰ ਫਰਾਈ ਕਰਾਂਗੇ। ਚਲੋ ਆਪਾਂ ਕਰੇਲਿਆਂ ਨੂੰ ਫਰਾਈ ਕਰਕੇ, ਗੋਲਡਨ ਫਰਾਈ ਕਰਕੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਦੇਖੋ ਤੇ ਆਪਣੇ ਕਰੇਲੇ ਗੋਲਡਨ ਫਰਾਈ ਹੋ ਰਹੇ ਆ। ਬਸ 5 ਕੁ ਮਿੰਟ ਆਪਾਂ ਇਹਨਾਂ ਨੂੰ ਹੋਰ ਸੇਕ ਲਵਾਉਣਾ ਤੇ ਕਰੇਲੇ ਆਪਣੇ ਵਧੀਆ ਗੋਲਡਨ ਫਰਾਈ ਹੋ ਜਾਣੇ ਆ। ਤੇ ਬਸ 5 ਕੁ ਮਿੰਟ ਇਹਨੂੰ ਆਪਾਂ ਸੇਕ ਲਵਾ ਕੇ ਤੇ ਫਿਰ ਆਪਾਂ ਗੈਸ ਕੀ ਆ ਬੰਦ ਕਰ ਦੇਵਾਂਗੇ। ਹਾਂਜੀ, ਹੁਣ ਆਪਾਂ ਕਰਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲੈਣਾ ਹੈ ਤੇ ਗੋਲਡਨ ਬਰਾਊਨ ਕਰਕੇ ਤੁਸੀਂ ਆਪਦੇ ਸਵਾਦ ਅਨੁਸਾਰ ਇਹਦੇ ਵਿੱਚ ਨਮਕ, ਮਿਰਚ।
ਹਾਂਜੀ, ਕਰੇਲਿਆਂ ਵਿੱਚੋਂ ਐਕਸਟਰਾ ਤੇਲ ਕੱਢ ਕੇ ਤੇ ਉਸੇ ਵਿੱਚ ਹੀ ਆਪਾਂ ਮਸਾਲਾ ਫਰਾਈ ਕਰਨਾ ਹੈ। ਕਰੇਲੇ ਆਪਣੇ ਬਣ ਕੇ ਤਿਆਰ ਆ ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੇ ਆ।